ਨਸ਼ਾ ਤਸਕਰਾਂ ਦੁਆਲੇ ਸ਼ਿਕੰਜਾ ਕੱਸਦਿਆਂ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਦੀ ਅਗਵਾਈ ਹੇਠ ਜਲੰਧਰ ਕਮਿਸ਼ਨਰੇਟ ਪੁਲਿਸ ਨੇ ਦੋ ਨਸ਼ਾ ਤਸਕਰਾਂ ਦੀ 34 Lakh ਰੁਪਏ ਦੀ ਚੱਲ ਅਚਲ ਜਾਇਦਾਦ ਜ਼ਬਤ ਕੀਤੀ ਹੈ। ਜਾਣਕਾਰੀ ਦਿੰਦਿਆਂ ਪੁਲਿਸ ਕਮਿਸ਼ਨਰ ਦਾ ਕਹਿਣਾ ਹੈ ਕਿ ਵਿਜੇ ਕੁਮਾਰ ਪੁੱਤਰ ਅਨੰਤ ਕੁਮਾਰ ਵਾਸੀ ਨਿਊ ਸੰਤਨਗਰ ਬਸਤੀ ਸ਼ੇਖ ਜਲੰਧਰ ਅਤੇ ਅਨੰਤ ਰਾਮ ਅਨਾਇਤ ਪੁੱਤਰ ਸੈਨ ਦਾਸ ਨਿਊ ਸੰਤਨਗਰ ਬਸਤੀ ਸ਼ੇਖ ਜਲੰਧਰ ਪਾਸੋਂ 510 ਗ੍ਰਾਮ ਨਸ਼ਾ ਅਤੇ 6 ਲੀਟਰ 750 ਮਿਲੀਲੀਟਰ ਸ਼ਰਾਬ ਬਰਾਮਦ ਕਰਕੇ ਡਿਵੀਜ਼ਨ ਨੰਬਰ 5 ਵਿਖੇ FIR ਦਰਜ ਕੀਤੀ ਗਈ ਸੀ। ਉਹਨਾਂ ਦੱਸਿਆ ਕਿ ਪੁੱਛਗਿੱਛ ਦੌਰਾਨ ਪਤਾ ਲੱਗਾ ਹੈ ਕਿ ਦੋਵੇਂ ਨਸ਼ਾ ਤਸਕਰਾਂ ਨੇ ਨਸ਼ੀਲੇ ਪਦਾਰਥਾਂ ਦੇ ਪੈਸੇ ਨਾਲ ਜਾਇਦਾਦ ਅਤੇ ਵਾਹਨ ਖਰੀਦੇ ਹਨ। ਸਵਪਨ ਸ਼ਰਮਾ ਦਾ ਕਹਿਣਾ ਹੈ ਕਿ ਪੁਲਿਸ ਨੂੰ ਜਾਇਦਾਦ ਜ਼ਬਤ ਕਰਨ ਦੇ ਆਦੇਸ਼ ਪ੍ਰਾਪਤ ਹੋਏ ਹਨ, ਜਿਸ ਕਰਕੇ ਅਜਿਹਾ ਕੀਤਾ ਗਿਆ ਹੈ।
ਮਾਨਯੋਗ CM Punjab, Government of Punjab ਅਤੇ ਮਾਨਯੋਗ DGP Punjab ਜੀ ਦੇ ਦਿਸ਼ਾ ਨਿਰਦੇਸ਼ਾਂ ਤੇ under the guidance of Commissioner of Police Jalandhar ਜੋ ਅਸੀਂ ਨਸ਼ਿਆਂ ਖਿਲਾਫ ਇੱਕ ਮੁਹਿੰਮ ਚਲਾਈ ਹੈ, ਉਸ ਦੇ ਤਹਿਤ ਅੱਜ ਅਸੀਂ ਇੱਕ ਇੱਥੇ ਪ੍ਰਾਪਰਟੀ ਫਰੀਜ਼ ਕਰਵਾਈ ਸੀਗੀ under section 68F NDPS Act from the competent authority, Ministry of Finance, Department of Revenue, ਜਿਸ ਦੇ ਤਹਿਤ ਮੁਕੱਦਮਾ ਨੰਬਰ 182/12 ਰਜਿਸਟਰ ਹੋਇਆ ਸੀ ਪੁਲਿਸ ਸਟੇਸ਼ਨ ਡਿਵੀਜ਼ਨ ਨੰਬਰ 5 ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਕੋਲੋਂ ਕਰੀਬ 500 ਗ੍ਰਾਮ ਜਿਹੜਾ ਨਸ਼ੀਲਾ ਪਾਊਡਰ ਹੈਗਾ ਉਹ ਬਰਾਮਦ ਹੋਇਆ ਸੀਗਾ, ਜਿਸ ਦੇ ਵਿੱਚ after following due procedure the competent authority of freezing orders receive ਹੋ ਗਏ, ਜਿਹਦੇ ਵਿੱਚ ਦੋਸ਼ੀ ਵਿਜੇ ਕੁਮਾਰ ਸਨ of ਅਨੰਤ ਰਾਮ ਅਤੇ ਅਨੰਤ ਰਾਮ ਸਨ of ਸ਼੍ਰੀ ਸਾਈਂ ਦਾਸ, ਇਹਨਾਂ ਦੀ ਜਿਹੜੀ ਦੋ ਪ੍ਰਾਪਰਟੀਆਂ ਹੈਗੀਆਂ ਅਸੀਂ ਫਰੀਜ਼ ਕਰਵਾਈਆਂ। ਇੱਕ Honda Activa 5G ਹੈ ਜੀ, ਜਿਸ ਦੀ ਕੀਮਤ ਕੁੱਲ 53,000 ਹੈ ਜੀ। ਇੱਕ ਘਰ ਹੈਗਾ ਜੀ 4 ਮਰਲੇ 39 ਸਕੁਏਅਰ ਫੀਟ ਦਾ, ਤੇ ਇਹਨੂੰ ਅਸੀਂ ਜਿਹੜਾ ਵੈਲਿਊ ਆਫ ਲੈਂਡ ਹੈਗੀ ਆ ਤਕਰੀਬਨ 34 ਲੱਖ ਹੈਗੀ ਹੈ ਜੀ, ਇਹ ਫਰੀਜ਼ ਕਰਵਾਇਆ। ਤੇ ਅਸੀਂ ਇਸ ਐਕਸ਼ਨ ਦੇ ਜ਼ਰੀਏ ਇਹੀ ਮੈਸੇਜ ਦੇਣਾ ਚਾਹੁੰਦੇ ਹਾਂ ਵੀ ਕੋਈ ਵੀ ਜਿਹੜਾ ਇਲੀਗਲ ਕੰਮ ਦੇ ਵਿੱਚ ਇਨਵੋਲਵ ਹੋਊਗਾ, ਖਾਸ ਕਰਕੇ NDPS ਦੇ ਵਿੱਚ, ਅਸੀਂ ਉਹਨਾਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕਰਾਂਗੇ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।